Malvinder Singh Mali ਦੀ ਗ੍ਰਿਫਤਾਰੀ ਤੇ C I A staff ਨੇ ਜਿਹੜੇ ਢੰਗ ਦੇ ਨਾਲ ਗ੍ਰਿਫਤਾਰੀ ਕੀਤੀ ਹੈ, ਕਿੱਥੇ ਗਲਤ ਸੀ ਪੁਲਿਸ ਤੇ ਕਿੱਥੇ ਸਹੀ ਹੈ? Malvinder Singh Mali ਨੇ ਅਜਿਹਾ ਕੀ ਕਸੂਰ ਕੀਤਾ ਸੀ ਕਿ ਉਹਨਾਂ ਨੂੰ ਦੇਰ ਸ਼ਾਮ ਤੱਕ ਹਨੇਰੇ ਦੇ ਵਿੱਚ ਗ੍ਰਿਫਤਾਰ ਕਰਨਾ ਬੜਾ ਜ਼ਰੂਰੀ ਸੀ?
ਜਿਹੜਾ ਸਭ ਤੋਂ ਵੱਡਾ ਕਸੂਰ ਹੈ, ਉਹ ਗੁਨਾਹ ਇਹ ਹੈ ਕਿ ਉਹ ਉਹ ਸੱਤਾ ਦੇ ਖਿਲਾਫ ਬੋਲਦੇ। ਸੋਲਾਂ ਤਰੀਕ ਨੂੰ ਕੰਪਲੇਂਟ ਜਾਂਦੀ ਹੈ, ਸੋਲਾਂ ਤਰੀਕ ਨੂੰ ਹੀ ਐਫ ਆਈ ਆਰ ਹੁੰਦੀ ਹੈ ਔਰ ਰਾਤ ਨੂੰ ਪੁਲਿਸ ਅਰੈਸਟ ਵੀ ਕਰਨ ਪਹੁੰਚ ਜਾਂਦੀ ਹੈ। ਜੇ ਉਹ ਜੁਰਮ ਸੱਤ ਸਾਲ ਦੀ ਸਜ਼ਾ ਤੋਂ ਘੱਟ ਹੈ, ਤੁਸੀਂ ਉਹਦੇ 'ਚੋਂ ਅਰੈਸਟ ਕਰ ਹੀ ਨਹੀਂ ਸਕਦੇ। ਜੇ ਇਹਦੇ ਬਾਵਜੂਦ ਵੀ ਕੋਈ ਪੁਲਿਸ ਵਾਲਾ ਅਰੈਸਟ ਕਰਦਾ ਤਾਂ ਪੁਲਿਸ ਵਾਲੇ ਦੇ ਖਿਲਾਫ ਜਿਹੜੀ ਹੈਗੀ ਆ ਉਹ ਮਤਲਬ ਵਿਭਾਗੀ ਕਾਰਵਾਈ ਵੀ ਕੀਤੀ ਜਾਊਗੀ ਔਰ ਉਹਦੇ ਖਿਲਾਫ ਕੰਟੈਂਪਟ ਵੀ ਪਊਗੀ ਹਾਈ ਕੋਰਟ 'ਚ। ਧਾਰਾਵਾਂ ਦੋ ਲੱਗੀਆਂ ਨੇ, ਇੱਕ ਇੱਕ ਸੌ ਛਿਆਨਵੇਂ ਲੱਗੀ ਆ, ਦੂਸਰਾ ਦੋ ਸੌ ਨੜਿਨਵੇਂ। ਇਹਨਾਂ ਦੋਨਾਂ ਜਿਹੜੇ ਕੇਸਾਂ ਦੇ ਵਿੱਚ ਸਜ਼ਾ ਤਿੰਨ ਸਾਲ ਹੈ ਵੱਧ ਤੋਂ ਵੱਧ। ਇਹੋ ਜਿਹਾ ਉਹ ਟੈਰਰਿਸਟ ਸੀਗੇ, ਬੰਬ ਪਲਾਂਟ ਕਰਨ ਜਾ ਰਹੇ ਸੀ ਕਿ ਜੇ ਹੁਣੇ ਨਾ ਰੋਕਿਆ ਗਿਆ, ਰਾਤ ਨੂੰ ਹੀ ਜਾ ਕੇ ਅਰੈਸਟ ਨਾ ਕੀਤਾ ਗਿਆ ਤਾਂ ਉਹ ਭੱਜ ਜਾਣਗੇ ਜਾਂ ਫਿਰ ਬਹੁਤ ਵੱਡਾ ਜਿਹੜਾ ਹੈਗਾ ਡੈਮੇਜ ਹੋ ਜਾਏਗਾ।
ਵਾਰ-ਵਾਰ ਮਾਲੀ ਸਾਹਿਬ ਵੱਲੋਂ ਪੁੱਛਿਆ ਜਾ ਰਿਹਾ ਸੀ ਕਿ ਮੈਨੂੰ ਦੱਸੋ ਅਰੈਸਟ ਵਾਰੰਟ ਕਿੱਥੇ ਨੇ, ਐਫ ਆਈ ਆਰ ਕੀ ਹੈ, ਉਹ ਨਹੀਂ ਦਿੱਤੀ ਗਈ।
ਉਹ ਕਹਿੰਦਾ ਜੀ ਤੁਸੀਂ ਦੋਸ਼ੀ ਹੋ, ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕਦੇ। ਇਹ ਮੈਂ ਹੈਰਾਨ ਰਹਿ ਗਿਆ ਇਹ ਲਫ਼ਜ਼ ਸੁਣ ਕੇ। ਮਾਲੀ ਸਾਹਿਬ ਨੂੰ ਜਲੀਲ ਕਰਨ ਦੇ ਲਈ ਇਹ ਸਾਰਾ ਕਰਿਆ ਗਿਆ। ਸ਼ਰਾਬ ਦਾ ਖਾਸ ਤੌਰ ਤੇ ਨਾਂ ਲੈਣਾ ਇੱਕ ਤਰ੍ਹਾਂ ਦੀ ਇਹ ਕਰੈਕਟਰ ਅਸੈਸੀਨੇਸ਼ਨ ਵੀ ਹੈ।
ਇਹ ਅਰੈਸਟ ਗਲਤ ਕਿਵੇਂ ਹੈ ਔਰ ਇਹ ਪਰਚਾ ਗਲਤ ਕਿਵੇਂ ਹੈ?
ਜਿਸ ਤਰੀਕੇ ਨਾਲ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉੱਥੇ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਕੋਈ ਪੰਜ ਚਾਰ ਪੱਤਰਕਾਰ ਰਹਿ ਗਏ ਕਿ ਸੰਭਲ ਜਾਓ, ਨਹੀਂ ਤੇ ਤੁਹਾਡੇ ਨਾਲ ਵੀ ਇੰਨੀ ਐਵੇਂ ਅਰੈਸਟ ਕਰਾਂਗੇ, ਤੁਹਾਨੂੰ ਵੀ ਤੁਹਾਨੂੰ ਵੀ ਅਸੀਂ ਇਸ ਤਰ੍ਹਾਂ ਹੀ ਜਲੀਲ ਕਰਾਂਗੇ।
ਪੱਤਰਕਾਰ ਤੇ ਰਾਜਨੀਤਿਕ ਟਿੱਪਣੀਕਾਰ Malvinder Singh Mali ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਐਫ ਆਈ ਆਰ ਦਰਜ ਕਰਾਉਣ ਵਾਲਾ ਸ਼ਿਕਾਇਤਕਰਤਾ ਕੌਣ ਹੈ ਤੇ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ ਤੇ C I A staff ਨੇ ਜਿਹੜੇ ਢੰਗ ਦੇ ਨਾਲ ਗ੍ਰਿਫਤਾਰੀ ਕੀਤੀ ਹੈ, ਕਾਨੂੰਨੀ ਪੱਖ ਤੋਂ, ਕਾਨੂੰਨੀ ਨਜ਼ਰੀਏ ਤੋਂ ਕਿੱਥੇ ਗਲਤ ਸੀ ਪੁਲਿਸ ਤੇ ਕਿੱਥੇ ਸਹੀ ਹੈ? ਕੀ ਇਹ ਐਫ ਆਈ ਆਰ ਦਾ ਆਧਾਰ ਬਣਦਾ ਸੀ? Malvinder Singh Mali ਨੇ ਅਜਿਹਾ ਕੀ ਕਿਹਾ ਸੀ ਕਿ ਜਿਹੜਾ ਕਾਨੂੰਨ ਨੂੰ ਖਤਰਾ ਪੈ ਗਿਆ ਤੇ ਅਰੈਸਟ ਜ਼ਰੂਰੀ ਸੀ? ਇਸ ਬਾਬਤ ਐਫ ਆਈ ਆਰ ਦੇ ਆਲੇ ਦੁਆਲੇ ਘੁੰਮਦੀਆਂ ਗੱਲਾਂ, ਐਫ ਆਈ ਆਰ 'ਚ ਦਰਜ ਕੀ ਕੀ ਹੈ, ਕੱਲੀ ਕੱਲੀ ਗੱਲ ਅਸੀਂ ਕਾਨੂੰਨੀ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਜਗਤਾਰ ਸਿੰਘ ਸਿੱਧੂ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਪਹਿਲੀ ਨਜ਼ਰੇ ਤਾਂ ਜਿੰਨੀ ਕੁ ਜਾਣਕਾਰੀ ਮੀਡੀਆ ਦੇ ਜ਼ਰੀਏ ਤੁਹਾਡੇ ਤੱਕ ਵੀ ਆ ਗਈ ਹੈ, ਤੁਹਾਡੇ ਨੌਲੇਜ 'ਚ ਹੋਣਾ ਕੀ ਕੀ ਹੋਇਆ। Malvinder Singh Mali ਨੇ ਅਜਿਹਾ ਕੀ ਕਸੂਰ ਕੀਤਾ ਸੀ ਕਿ ਉਹਨਾਂ ਨੂੰ ਦੇਰ ਸ਼ਾਮ ਤੱਕ ਹਨੇਰੇ ਦੇ ਵਿੱਚ ਗ੍ਰਿਫਤਾਰ ਕਰਨਾ ਬੜਾ ਜ਼ਰੂਰੀ ਸੀ?
ਇਹ Malvinder Singh Mali ਦਾ ਬੜਾ ਜਿਹੜਾ ਸਭ ਤੋਂ ਵੱਡਾ ਕਸੂਰ ਹੈ, ਉਹ ਗੁਨਾਹ ਇਹ ਹੈ ਕਿ ਉਹ ਉਹ ਸੱਤਾ ਦੇ ਖਿਲਾਫ ਬੋਲਦੇ। ਇਹ ਸਭ ਤੋਂ ਵੱਡਾ ਗੁਨਾਹ ਹੈ ਉਹਨਾਂ ਦਾ, ਇਸੇ ਕਰਕੇ ਇਹ ਪਰਚਾ ਹੋਇਆ। ਔਰ ਇਹਦੇ 'ਚ ਤੁਸੀਂ ਦੇਖੋ, ਇਹਦੀਆਂ ਘਟਨਾਵਾਂ ਆਪਣੇ ਆਪ ਦੱਸ ਰਹੀਆਂ ਨੇ। ਦੇਖੋ, ਇੱਕ ਨੋਰਮਲ ਮੰਨ ਲਓ ਤੁਸੀਂ ਕਿਸੇ ਦੀਆਂ ਧਾਰਮਿਕ ਭਾਵਾਂ ਨੂੰ ਭਾਵਨਾਵਾਂ ਨੂੰ ਜੇ ਠੇਸ ਪਹੁੰਚਾਉਂਦੇ ਹੋ ਤਾਂ ਕੋਈ ਵੀ ਹਰ ਇੱਕ ਕੋਲ ਇਖਤਿਆਰ ਹੈ ਕਿ ਉਹ ਕੰਪਲੇਂਟ ਕਰ ਸਕਦਾ, ਪਰਚਾ ਦਰਜ ਹੋ ਸਕਦਾ। ਪਰ ਤੁਸੀਂ ਇਸ ਨੂੰ ਦੇਖੋ, ਇਹ ਪਰਚਾ ਜਿਹੜੀ ਇਹ ਜਿਹਦੀ ਗੱਲ ਕਰੀ ਗਈ ਹੈ ਕਿ ਸੋਲਾਂ ਤਰੀਕ ਨੂੰ ਮੈਂ ਕਿਸੇ ਜਿਹੜਾ ਹੈਗਾ ਮੀਡੀਆ ਚੈਨਲ, YouTube channel 'ਤੇ ਇੰਟਰਵਿਊ ਦੇਖੀ, ਸੋਲਾਂ ਤਰੀਕ ਨੂੰ ਹੀ ਬੰਦਾ ਕੰਪਲੇਂਟ ਦਿੰਦਾ ਹੈ। ਕੰਪਲੇਂਟ ਕੀ ਚਾਰ ਲਾਈਨਾਂ ਦੀ ਹੈ ਕਿ ਜੀ Malvinder Singh Mali ਦੀ ਮੈਂ ਇੰਟਰਵਿਊ ਸੁਣੀ, ਉਹ ਕੁਛ ਰਾਜਨੀਤਿਕ ਲੀਡਰਾਂ ਨੂੰ ਹਿੰਦੂ ਦੇਵੀ ਦੇਵਤਿਆਂ ਨਾਲ ਜਿਹੜਾ ਹੈਗੀ ਤੁਲਨਾ ਕਰ ਰਹੇ ਨੇ, ਇਹਦੇ ਨਾਲ ਸਾਰੀਆਂ ਮੇਰੀਆਂ ਭਾਵਨਾਵਾਂ ਆਹਤ ਹੋਈਆਂ ਨੇ ਤੇ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਖਤਰਾ ਹੈ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਇਹ ਵੀ ਕਿਹਾ ਗਿਆ ਕਿ ਇਸ ਨਾਲ ਹਿੰਦੂ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ ਵੱਡੇ ਪੱਧਰ
ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ। ਹਾਲਾਂਕਿ ਉਹ ਨਾ ਤਾਂ ਕਿਸੇ ਨੇ ਵੀਡੀਓ ਦੇਖੀ ਤੇ ਔਰ ਦੂਸਰੀ ਗੱਲ ਦੇਖੋ ਤੁਸੀਂ, ਹੁਣ ਸੋਲਾਂ ਤਰੀਕ ਨੂੰ ਕੰਪਲੇਂਟ ਜਾਂਦੀ ਹੈ, ਸੋਲਾਂ ਤਰੀਕ ਨੂੰ ਹੀ ਐਫ ਆਈ ਆਰ ਹੁੰਦੀ ਹੈ ਔਰ ਰਾਤ ਨੂੰ ਪੁਲਿਸ ਅਰੈਸਟ ਵੀ ਕਰਨ ਪਹੁੰਚ ਜਾਂਦੀ ਹੈ। ਔਰ ਅਰੈਸਟ ਕਰਨ ਦਾ ਤਰੀਕਾ ਦੇਖੋ ਤੁਸੀਂ, ਪਹਿਲੀ ਗੱਲ ਤਾਂ ਜਿਹੜਾ ਕਿਸੇ ਬੰਦੇ ਨੂੰ ਜਦੋਂ ਤੁਸੀਂ ਜਿਹੜਾ ਹੈਗਾ ਅਰੈਸਟ ਕਰਨਾ ਹੈ, ਜੇ ਉਹ ਜੁਰਮ ਸੱਤ ਸਾਲ ਦੀ ਸਜ਼ਾ ਤੋਂ ਘੱਟ ਹੈ, ਤੁਸੀਂ ਉਹਦੇ 'ਚੋਂ ਅਰੈਸਟ ਕਰ ਹੀ ਨਹੀਂ ਸਕਦੇ। ਇਹ ਸੁਪਰੀਮ ਕੋਰਟ ਦੀ ਜੱਜਮੈਂਟ ਨੇ, ਇਹਦੇ ਬਾਰੇ ਆਪਾਂ ਅੱਗੇ ਖੁੱਲ੍ਹ ਕੇ ਵੀ ਗੱਲ ਗੱਲ ਕਰਦੇ ਹਾਂ ਨਾ। ਇਹ ਜਿਹੜੇ ਧਾਰਾਵਾਂ ਦੋ ਲੱਗੀਆਂ ਨੇ, ਇੱਕ ਇੱਕ ਸੌ ਛਿਆਨਵੇਂ ਲੱਗੀ ਆ। ਇੱਕ ਸੌ ਛਿਆਨਵੇਂ ਧਾਰਾ ਦੇ ਵਿੱਚ ਹੁੰਦਾ ਹੇਟ ਸਪੀਚ ਬੇਸਿਕਲੀ, ਜਿਹਨੂੰ ਕਹਿੰਦੇ ਆ ਕਿ ਜਿਹੜਾ ਹੈਗਾ ਨਫ਼ਰਤ ਦੀ ਕੋਈ ਭਾਸ਼ਣ ਦੇਣਾ ਜਿਹਦੇ ਨਾਲ ਜਿਹੜੇ ਦੋ ਤਬਕੇ ਨੇ ਸਮਾਜ ਦੇ ਉਹ ਆਪਸ 'ਚ ਲੜ ਪੈਣ, ਕੋਈ ਇਸ ਤਰ੍ਹਾਂ ਦੀ ਸਪੀਚ ਦੇਣੀ। ਦੂਸਰਾ ਦੋ ਸੌ ਨੜਿਨਵੇਂ, ਜਿਹੜੀ ਪਹਿਲਾਂ ਦੋ ਸੌ ਪਚਾਨਵੇਂ ਏ ਸੀ, ਹੁਣ ਉਹ ਦੋ ਸੌ ਨੜਿਨਵੇਂ ਏ ਬਣ ਗਈ ਹੈ, ਕਿਸੇ ਦੀਆਂ ਧਾਰਮਿਕ ਭਾਵਾਂ ਨੂੰ ਆਹਤ ਕਰਨਾ। ਇਹਨਾਂ ਦੋਨਾਂ ਜਿਹੜੇ ਮਤਲਬ ਕੇਸਾਂ ਦੇ ਵਿੱਚ ਸਜ਼ਾ ਤਿੰਨ ਸਾਲ ਹੈ ਵੱਧ ਤੋਂ ਵੱਧ। ਤਾਂ ਤਿੰਨ ਸਾਲ ਦੀ ਸਜ਼ਾ ਦੇ ਵਿੱਚ ਜਿਹੜਾ ਅਰਨੇਸ਼ ਕੁਮਾਰ ਦੀ ਜੱਜਮੈਂਟ ਦੋ ਹਜ਼ਾਰ ਤੇਰਾਂ ਦੀ ਹੈ ਸੁਪਰੀਮ ਕੋਰਟ ਦੀ, ਕਿ ਜਦੋਂ ਜਿਹੜਾ ਜਿਹੜਾ ਜੁਰਮ ਕੋਈ ਸੱਤ ਸਾਲ ਤੋਂ ਘੱਟ ਦੀ ਸਜ਼ਾ ਵਾਲਾ, ਉਹਦੇ 'ਚ ਤੁਸੀਂ ਬੰਦੇ ਨੂੰ ਅਰੈਸਟ ਨਹੀਂ ਕਰੋਗੇ, ਉਹਦੇ 'ਚ ਇੱਕ ਨੋਟਿਸ ਦਿਓਗੇ। ਇਕਤਾਲੀ ਏ ਜਿਹੜਾ ਪਹਿਲਾਂ ਸੈਕਸ਼ਨ ਸੀਗਾ ਸੀ ਆਰ ਪੀ ਸੀ ਦਾ, ਹੁਣ ਬਦਲ ਗਿਆ ਉਹ, ਪਰ ਧਾਰਾ ਉਹੀ ਹੈ ਕਿ ਭਾਈ ਤੁਸੀਂ ਤੁਹਾਡੇ ਖਿਲਾਫ ਇਹ ਪਰਚਾ ਦਰਜ ਹੋਇਆ, ਤੁਸੀਂ ਤਫਤੀਸ਼ 'ਚ ਸ਼ਾਮਲ ਹੋ ਆ ਕੇ। ਜੇ ਬੰਦਾ ਤਫਤੀਸ਼ ਸ਼ਾਮਲ ਨਹੀਂ ਹੁੰਦਾ ਫਿਰ ਤੁਸੀਂ ਉਹਨੂੰ ਅਰੈਸਟ ਕਰ ਸਕਦੇ ਹੋ। ਹੁਣ ਇੱਥੇ ਕੀ ਮਤਲਬ ਇਹੋ ਜਿਹਾ ਉਹ ਟੈਰਰਿਸਟ ਸੀਗੇ ਕਿ ਬਈ ਕੋਈ ਕੋਈ ਬੰਬ ਪਲਾਂਟ ਕਰਨ ਜਾ ਰਹੇ ਸੀ ਕਿ ਜੇ ਹੁਣੇ ਨਾ ਰੋਕਿਆ ਗਿਆ, ਰਾਤ ਨੂੰ ਜਾ ਕੇ ਅਰੈਸਟ ਨਾ ਕੀਤਾ ਗਿਆ ਤਾਂ ਮਤਲਬ ਉਹ ਭੱਜ ਜਾਣਗੇ ਜਾਂ ਫਿਰ ਬਹੁਤ ਵੱਡਾ ਜਿਹੜਾ ਹੈਗਾ ਡੈਮੇਜ ਹੋ ਜਾਏਗਾ।
ਸੀ ਆਈ ਏ ਖਰੜ ਦੇ ਜਿਹੜੇ ਸਟਾਫ ਦੇ ਮੈਂਬਰ ਪਟਿਆਲੇ ਅਰੈਸਟ ਕਰਨ ਉਚੇਚੇ ਤੌਰ ਤੇ ਜਾਂਦੇ ਆ, ਉੱਥੇ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਤੁਸੀਂ ਸ਼ਰਾਬ ਦੀ ਹਾਲਤ ਤੋਂ ਸਾਡੇ ਕੰਮ 'ਚ ਵਿਘਨ ਪਾ ਰਹੇ ਹੋ।
ਹਾਂ ਦੇਖੋ, ਇਹ ਸਾਰਾ ਜਿਹੜਾ ਨਾ ਇਹ ਜਿਹੜਾ ਤੰਤਰ ਬਣਿਆ ਗਿਆ, ਇਹ ਤੋਂ ਸਾਫ਼ ਪਤਾ ਲੱਗ ਰਿਹਾ ਕਿ ਮਾਲੀ ਸਾਹਿਬ ਨੂੰ ਜਲੀਲ ਕਰਨ ਦੇ ਲਈ ਇਹ ਸਾਰਾ ਕਰਿਆ ਗਿਆ। ਸ਼ਰਾਬ ਦਾ ਖਾਸ ਤੌਰ 'ਤੇ ਨਾਂ ਲੈਣਾ ਵੀ ਤਾਂ ਕਿ ਇੱਕ ਤਰ੍ਹਾਂ ਦੀ ਇਹ ਕਰੈਕਟਰ ਅਸੈਸੀਨੇਸ਼ਨ ਵੀ ਹੈ। ਔਰ ਦੂਜੀ ਗੱਲ ਜਿਹੜੀ ਰਹੀ ਗੱਲ ਤੁਲਨਾ ਦੀ, ਚਲੋ ਆਪਾਂ ਉਹਦੀ ਡਿਟੇਲ 'ਚ ਨਹੀਂ ਜਾਂਦੇ। ਤੁਲਨਾ ਤਾਂ ਅਕਸਰ ਹੀ ਮੋਦੀ ਸਾਹਿਬ ਨੂੰ ਬਹੁਤ ਸਾਰੇ ਜਿਹੜੇ ਬੀਜੇਪੀ ਦੇ ਐਮ ਪੀ ਨੇ ਉਹ ਉਹ ਰਾਮ ਨਾਲ ਉਹਨਾਂ ਦੀ ਤੁਲਨਾ ਕਰ ਦਿੰਦੇ ਨੇ। ਕੋਈ ਆਪਣੇ ਆਪ ਨੂੰ ਜਿਹੜਾ ਹੈਗਾ ਮੋਦੀ ਜੀ ਨੂੰ ਰਾਮ ਕਹਿ ਰਿਹਾ ਅਤੇ ਖੁਦ ਨੂੰ ਉਹਨਾਂ ਦਾ ਹਨੂਮਾਨ ਕਹਿ ਰਿਹਾ, ਉਹਨਾਂ ਦੇ ਖਿਲਾਫ ਤਾਂ ਤੁਹਾਡੀਆਂ ਭਾਵਨਾਵਾਂ ਆਹਤ ਨਹੀਂ ਹੁੰਦੀਆਂ, ਤੁਸੀਂ ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚਾ ਦਰਜ ਕਰਾਇਆ? ਔਰ ਤੁਸੀਂ ਔਰ ਰਾਤ ਨੂੰ ਤੁਸੀਂ ਅਰੈਸਟ ਕਰਨ ਜਾ ਰਹੇ ਹੋ, ਔਰ ਉਹ ਵੀ ਉਸ ਜੁਰਮ 'ਚ ਜਿਹਦੇ 'ਚ ਅਰੈਸਟ ਬਣਦੀ ਨਹੀਂ, ਦਿਨੇ ਵੀ ਅਰੈਸਟ ਕਰਨੀ ਨਹੀਂ ਬਣਦੀ, ਔਰ ਤੁਸੀਂ ਇੱਥੋਂ ਪਟਿਆਲੇ ਜਾ ਰਹੇ ਹੋ, ਪਟਿਆਲੇ ਜਾ ਕੇ ਤੁਸੀਂ ਉਹਨੂੰ ਬੰਦੇ ਨੂੰ ਜਲੀਲ ਕਰ ਰਹੇ ਹੋ ਔਰ ਕਹਿ ਰਹੇ ਹੋ ਕਿ ਤੁਸੀਂ ਸ਼ਰਾਬ ਪੀ ਰਹੇ ਹੋ, ਔਰ ਤੁਸੀਂ ਉਹਨੂੰ ਅਰੈਸਟ ਕਰਕੇ ਮਤਲਬ ਇਹ ਇਹ ਸਾਬਿਤ ਕਰ ਰਹੇ ਹੋ ਕਿ ਬਹੁਤ ਜ਼ਿਆਦਾ ਕੋਈ ਵੱਡਾ ਜਿਹੜਾ ਹੈਗਾ ਜੁਰਮ ਹੋਇਆ। ਉਹ ਇਹ ਇਹ ਮਤਲਬ ਇਹ ਤੋਂ ਸਾਫ਼ ਪਤਾ ਲੱਗਦਾ ਕਿ ਪਰਚਾ ਜਿਹੜਾ ਹੈਗਾ ਇਹ ਰਾਜਨੀਤਿਕ ਹੈ। ਇਹ ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਜਿਹੜੀ ਜਿਹੜੀ ਪੰਜਾਬ ਦੀ ਸੱਤਾ ਹੈ ਤਾਂ ਜਿਹੜੀ ਬੀਜੇਪੀ ਦੀ ਸੱਤਾ, ਜਿਸ ਤਰ੍ਹਾਂ ਉਹ ਮਾਲੀ ਸਾਹਿਬ ਬਹੁਤ ਕਟਾਕਸ਼ ਕਰਦੇ ਨੇ, ਛਲੇਡਾ ਕਹਿੰਦੇ ਨੇ ਕੇਜਰੀਵਾਲ ਨੂੰ, ਹੈ ਨਾ, ਤਿੱਖੇ ਲਫ਼ਜ਼ ਬੋਲਦੇ ਨੇ, ਤਾਂ ਉਹ ਉਹ ਬੀਜੇਪੀ ਦਾ ਦੂਜਾ ਰੂਪ ਹੀ ਦੱਸਦੇ ਨੇ, ਈਵਨ ਕਿ ਉਹ ਤੋਂ ਵੀ ਖਤਰਨਾਕ ਦੱਸਦੇ ਨੇ ਉਹਨਾਂ ਨੂੰ, ਕਿਉਂਕਿ ਜੇ ਇਹਨਾਂ ਦਾ ਰਾਜ ਆ ਗਿਆ ਤਾਂ ਇਹ ਜਿਹੜਾ ਹੈਗਾ ਪੱਤਰਕਾਰਾਂ ਨੂੰ ਆਪਾਂ ਸੋਚ ਵੀ ਨਹੀਂ ਸਕਦੇ ਕਿ ਜਿਹੜੀ ਤੁਹਾਡੀ ਜਿਹੜੀ ਬੋਲਣ ਦੀ ਆਜ਼ਾਦੀ ਆ ਉਹਨੂੰ ਕਿੱਥੋਂ ਤੱਕ ਦਬਾ ਦੇਣਗੇ, ਤਾਂ ਉਹ ਇਹ ਸਾਬਤ ਕਰ ਰਹੇ ਨੇ।
ਹੁਣ ਜਿਹੜੀ ਐਫ ਆਈ ਆਰ ਦੇ ਜ਼ਰੀਏ ਜਾਂ ਸੀ ਆਈ ਏ ਸਟਾਫ ਨੇ ਉਸ ਵੀਡੀਓ ਦੇ ਜ਼ਰੀਏ ਜਿਹੜੀਆਂ ਗੱਲਾਂ ਆਖੀਆਂ ਨੇ ਕਿ ਐਫ ਆਈ ਆਰ ਹੈ, ਜਦੋਂ ਵਾਰ-ਵਾਰ ਮਾਲੀ ਸਾਹਿਬ ਵੱਲੋਂ ਪੁੱਛਿਆ ਜਾ ਰਿਹਾ ਸੀ ਕਿ ਮੈਨੂੰ ਦੱਸੋ ਅਰੈਸਟ ਵਾਰੰਟ ਕਿੱਥੇ ਨੇ, ਐਫ ਆਈ ਆਰ ਕੀ ਹੈ, ਉਹ ਨਹੀਂ ਦਿੱਤੀ ਗਈ। ਕੀ ਪੁਲਿਸ ਇਹ ਓਹਲਾ ਰੱਖ ਸਕਦੀ ਹੈ ਕਾਨੂੰਨ ਦੇ ਮੁਤਾਬਕ?
ਹਾਂ, ਇਹ ਇਹ ਬੜਾ ਤੁਹਾਡਾ ਅੱਛਾ ਸਵਾਲ ਹੈ। ਦੇਖੋ, ਹੁਣ ਮਾਲੀ ਸਾਹਿਬ ਕੁਛ ਪੁੱਛ ਰਹੇ ਨੇ ਕਿ ਮੈਨੂੰ ਕਿਉਂ ਅਰੈਸਟ ਕੀਤਾ ਜਾ ਰਿਹਾ। ਉਹ ਕਹਿੰਦਾ ਜੀ ਤੁਸੀਂ ਦੋਸ਼ੀ ਹੋ, ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕਦੇ। ਮਤਲਬ ਇਹ ਮੈਂ ਹੈਰਾਨ ਰਹਿ ਗਿਆ ਇਹ ਲਫ਼ਜ਼ ਸੁਣ ਕੇ। ਦੋਸ਼ੀ ਦਾ ਤਾਂ ਹੱਕ ਬਣਦਾ ਹੈ, ਉਹ ਤਾਂ ਇਖਤਿਆਰ ਕਾਨੂੰਨੀ ਤੇ ਆਪਣਾ ਸੰਵਿਧਾਨਕ ਇਖਤਿਆਰ ਹੈ ਕਿ
ਥਾਣਿਆਂ 'ਚ ਵੱਡੇ ਵੱਡੇ ਪੋਸਟਰ ਵੀ ਲਾਏ ਜਾਂਦੇ ਆ ਕਿ ਅਰੈਸਟ ਵੇਲੇ ਕੀ ਕੀ ਧਿਆਨ।
ਸੁਪਰੀਮ ਕੋਰਟ ਦੀ ਜਿਹੜੀ ਹੈਗੀ ਆ ਜੱਜਮੈਂਟ ਹੈ ਡੀ ਕੇ ਵਾਸੂ ਦੀ, ਉਸ ਤੋਂ ਬਾਅਦ ਇਹ ਪ੍ਰੋਵੀਜ਼ਨਸ ਵੀ ਆ ਗਈਆਂ ਕਿ ਜਿਹਨੂੰ ਤੁਸੀਂ ਅਰੈਸਟ ਕਰ ਰਹੇ ਹੋ ਉਹਨੂੰ ਪਹਿਲਾਂ ਸਾਰਾ ਕੁਝ ਦੱਸੋਗੇ ਕਿ ਤੁਹਾਨੂੰ ਕਿਉਂ ਅਰੈਸਟ ਕੀਤਾ ਜਾ ਰਿਹਾ, ਤੁਹਾਡੇ ਖਿਲਾਫ ਇਲਜ਼ਾਮ ਕੀ ਨੇ।
ਕੀ ਨਵੇਂ ਕਾਨੂੰਨ ਦੇ ਮੁਤਾਬਕ ਬਦਲ ਤਾਂ ਨਹੀਂ ਗਈ ਇਹ ਗੱਲ?
ਨਹੀਂ, ਬਿਲਕੁਲ ਵੀ ਨਹੀਂ, ਹੂਬਹੂ ਉਹੀ ਧਾਰਾਵਾਂ ਨੇ, ਮਤਲਬ ਉਹਨਾਂ ਦੇ ਨੰਬਰ ਬਦਲੇ ਨੇ ਬਟ ਪ੍ਰੋਵੀਜ਼ਨ ਉਹੀ ਹੈ। ਔਰ ਦੂਸਰਾ ਕਾਨੂੰਨ ਨੂੰ ਛੱਡੋ, ਜਿਹੜਾ ਸੁਪਰੀਮ ਕੋਰਟ ਦੀਆਂ ਜਿਹੜੀਆਂ ਜੱਜਮੈਂਟਾਂ ਨੇ ਉਹ ਉਹ ਸਾਫ਼ ਕਹਿੰਦੀਆਂ, ਦੋ ਹਜ਼ਾਰ ਤੇਰਾਂ ਚ ਅਰਨੇਸ਼ ਕੁਮਾਰ ਆਈ ਸੀ, ਪਰ ਦੇਖਿਆ ਗਿਆ ਕਿ ਹਾਲੇ ਵੀ ਕੋਈ ਸੁਧਾਰ ਨਹੀਂ ਆਇਆ, ਤਾਂ ਪੁਲਿਸ ਧੜਾ ਧੜ ਜਿਹੜੇ ਸੱਤ ਸਾਲ ਤੋਂ ਘੱਟ ਦੀ ਜਿਹੜੇ ਸਜ਼ਾ ਵਾਲੇ ਕੇਸ ਨੇ ਉਹਨਾਂ 'ਚ ਵੀ ਅਰੈਸਟ ਕਰ ਰਹੀ ਹੈ। ਤਾਂ ਹੁਣੇ ਇੱਕ ਜਿਹੜੀ judgement Mohammad Ashfaq versus state of Jharkhand ਦੋ ਹਜ਼ਾਰ ਤੇਈ ਦੀ ਜੱਜਮੈਂਟ ਆ ਸੁਪਰੀਮ ਕੋਰਟ ਦੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਸਾਰੀਆਂ ਜਿਹੜੇ ਸਟੇਟ ਨੇ ਐਫੀਡੇਵਿਟ ਦਾਇਰ ਕਰੋ, ਸਾਰੀਆਂ ਹਾਈ ਕੋਰਟ ਐਫੀਡੇਵਿਟ ਦਾਇਰ ਕਰੋ ਕਿ ਅਰਨੇਸ਼ ਕੁਮਾਰ ਵਾਲੀ ਜੱਜਮੈਂਟ ਨੂੰ ਤੁਸੀਂ ਫੋਲੋ ਕਰ ਰਹੇ ਹੋ। ਤੇ ਉਹਦੇ 'ਚ ਕੀ ਲਿਖਿਆ ਅਰਨੇਸ਼ ਕੁਮਾਰ ਜੱਜਮੈਂਟ ਦੇ ਵਿੱਚ ਕਿ ਸੱਤ ਸਾਲ ਤੋਂ ਘੱਟ ਦੀ ਸਜ਼ਾ ਦੇ ਜਿਹੜੀ ਹੈਗੇ ਕੋਈ ਜੁਰਮ ਹੈ ਉਹਦੇ 'ਚ ਬੰਦੇ ਦੀ ਅਰੈਸਟ ਨਹੀਂ ਕੀਤੀ ਜਾਊਗੀ, ਉਹਨੂੰ ਨੋਟਿਸ ਦੇ ਕੇ ਬੁਲਾਇਆ ਜਾਊਗਾ। ਜੇ ਉਹ ਨੋਟਿਸ ਦੇਣ 'ਤੇ ਜਾ ਰਿਹਾ, ਮਤਲਬ ਕੋਆਪਰੇਟ ਕਰ ਰਿਹਾ, ਫਿਰ ਤੁਸੀਂ ਉਹਨੂੰ ਅਰੈਸਟ ਨਹੀਂ ਕਰੋਗੇ, ਨੰਬਰ ਇੱਕ। ਨੰਬਰ ਦੋ, ਜੇ ਇਹਦੇ ਬਾਵਜੂਦ ਵੀ ਕੋਈ ਪੁਲਿਸ ਵਾਲਾ ਅਰੈਸਟ ਕਰਦਾ ਤਾਂ ਪੁਲਿਸ ਵਾਲੇ ਦੇ ਖਿਲਾਫ ਜਿਹੜੀ ਹੈਗੀ ਆ ਉਹ ਮਤਲਬ ਵਿਭਾਗੀ ਕਾਰਵਾਈ ਵੀ ਕੀਤੀ ਜਾਊਗੀ ਔਰ ਉਹਦੇ ਖਿਲਾਫ ਕੰਟੈਂਪਟ ਵੀ ਪਊਗੀ ਹਾਈ ਕੋਰਟ 'ਚ। ਔਰ ਇੱਥੋਂ ਤੱਕ ਕਿ ਉਸ ਇਸ ਜੱਜਮੈਂਟ ਦੇ ਵਿੱਚ ਇਹ ਵੀ ਲਿਖਿਆ ਕਿ ਜੱਜ ਵੀ ਜੇ ਡਿਟੈਂਸ਼ਨ ਆਰਡਰ ਦੇ ਦਿੰਦਾ, ਜਿਸ ਤਰ੍ਹਾਂ ਮਾਲੀ ਸਾਹਿਬ ਨੂੰ ਜੁਡੀਸ਼ੀਅਲ ਕਸਟਡੀ 'ਚ ਜਿਸ ਤਰ੍ਹਾਂ ਭੇਜਿਆ ਗਿਆ ਮਕੈਨੀਕਲੀ, ਤਾਂ ਜੱਜ ਦੇ ਖਿਲਾਫ ਵੀ ਜਿਹੜੇ ਹੈਗੇ ਆ ਡਿਪਾਰਟਮੈਂਟਲ ਐਕਸ਼ਨ ਹੋਊਗਾ। ਤੋ ਇਹ ਸਾਰਾ ਕਾਨੂੰਨ ਹੋਣ ਦੇ ਬਾਵਜੂਦ ਵੀ, ਔਰ ਮਾਲੀ ਸਾਹਿਬ ਕੋਈ ਆਮ ਬੰਦੇ ਤਾਂ ਹੈ ਨਹੀਂ, ਬਹੁਤ ਜਾਣੇ ਪਛਾਣੇ ਨੇ, ਤਾਂ ਉਹਦਾ ਚਲੋ ਉਹਨਾਂ ਨੇ ਵੀਡੀਓ ਬਣਾ ਲਈ, ਆਮ ਜਿਹੜੇ ਲੋਕ ਨੇ ਉਹਨਾਂ ਲਈ ਕੀ ਕਰਦੇ ਹੋਣਗੇ। ਔਰ ਦੂਸਰਾ ਇਹ ਜਿਹੜਾ ਮਾਈਂਡਸੈਟ ਕਿੱਥੋਂ ਆਇਆ, ਇਹਦੇ ਬਾਰੇ ਜਿਹੜੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਅੰਗਰੇਜ਼ਾਂ ਵੇਲੇ ਜਿਹੜਾ ਇਹ ਲਾਅ ਸ਼ੁਰੂ ਹੋਇਆ ਕਿ ਕਿਸੇ ਨੂੰ ਵੀ ਸ਼ੱਕ ਦੇ ਆਧਾਰ 'ਤੇ ਗ੍ਰਿਫਤਾਰ ਕਰ ਲਓ, ਨਹੀਂ ਤਾਂ ਜਿਹੜੇ ਵੈਸਟਰਨ ਕੰਟਰੀਜ਼ ਨੇ, ਕਿਤੇ ਇਹ ਪ੍ਰੋਵੀਜ਼ਨ ਨਹੀਂ ਹੈ। ਉੱਥੇ ਕੀ ਹੈ ਕਿ ਪਹਿਲਾਂ ਤਫਤੀਸ਼ ਹੋਏਗੀ, ਤਫਤੀਸ਼ ਹੋਣ ਤੋਂ ਬਾਅਦ ਬੰਦੇ ਨੂੰ ਦੱਸਿਆ ਜਾਏਗਾ ਕਿ ਭਾਈ ਤੇਰੇ ਖਿਲਾਫ ਇਹ ਜੁਰਮ ਨੇ ਤੇ ਹੁਣ ਅਸੀਂ ਤੈਨੂੰ ਅਰੈਸਟ ਕਰ ਰਹੇ ਹਾਂ। ਇੱਥੇ ਕੀ ਹੁੰਦਾ ਕਿ ਤਫਤੀਸ਼ ਬਾਅਦ ਚ ਹੁੰਦੀ ਰਹੇਗੀ, ਪਹਿਲਾਂ ਬੰਦੇ ਨੂੰ ਅਰੈਸਟ ਕਰੋ। ਤੇ ਉਹ ਜਿਹੜਾ ਬਸਤੀਵਾਦੀ ਮਾਈਂਡਸੈਟ ਜਿਹੜਾ ਹੈਗਾ, ਹਾਲਾਂਕਿ ਇਹਨਾਂ ਕਾਨੂੰਨਾਂ ਬਾਰੇ ਵੀ ਕਿਹਾ ਗਿਆ ਸੀ ਕਿ ਅਸੀਂ ਬਸਤੀਵਾਦੀ ਮਾਈਂਡਸੈਟ ਨੂੰ ਬਦਲਣ ਲਈ ਲੈ ਕੇ ਆਏ ਹਾਂ, ਉਹ ਬਸਤੀਵਾਦੀ ਮਾਈਂਡਸੈਟ ਜਿਹੜਾ ਨਾ ਸਿਰਫ ਇਹ ਇਹਨਾਂ 'ਚ ਕਾਇਮ ਰੱਖਿਆ ਗਿਆ, ਬਲਕਿ ਪ੍ਰੈਕਟੀਕਲੀ ਵੀ ਸਾਡੀ ਪੁਲਿਸ ਦੇ ਜ਼ਿਹਨ 'ਚ, ਸਾਡੀ ਜੁਡੀਸ਼ਰੀ ਦੇ ਜ਼ਿਹਨ 'ਚ ਵੀ ਉਹ ਮੌਜੂਦ ਹੈ।
ਹੁਣ ਕਾਨੂੰਨ ਦੀ ਨਜ਼ਰ ਵਿੱਚ ਵੇਖਿਆ ਜਾਵੇ, Malvinder Singh Mali ਦੀ ਦੋ ਤਿੰਨ ਮੋਟੀਆਂ ਜਿਹੀਆਂ ਗੱਲਾਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ। ਇੱਕ ਦਲੀਲ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਇਹ ਅਰੈਸਟ ਗਲਤ ਕਿਵੇਂ ਹੈ ਔਰ ਇਹ ਪਰਚਾ ਗਲਤ ਕਿਵੇਂ ਹੈ?
ਦੇਖੋ, ਪਰਚਾ ਤਾਂ ਗਲਤ ਇਹ ਹੈ ਵੀ ਜਦੋਂ ਕੋਈ ਪਰਚਾ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਆਪਾਂ ਦੇਖਦੇ ਹਾਂ ਕਿ ਕਿਸੇ ਪਰਚੇ ਦੇ ਵਿੱਚ ਜੇ ਪ੍ਰਾਈਮਾ ਫੇਸਾਈ ਆਫੈਂਸ ਨਹੀਂ ਬਣ ਰਿਹਾ, ਮਤਲਬ ਆਮ ਬੰਦਾ ਜਿਹਨੂੰ ਪੜ੍ਹੇ ਚਾਰ ਲਾਈਨਾਂ ਨੂੰ, ਉਹਨੂੰ ਪੜ੍ਹ ਕੇ ਜੇ ਲੱਗੇ ਕਿ ਬਈ ਇਹ ਜੁਰਮ ਨਹੀਂ ਬਣ ਰਿਹਾ ਤਾਂ ਪਰਚਾ ਨਹੀਂ ਹੋਊਗਾ, ਜੇ ਲੱਗੇ ਕਿ ਜੁਰਮ ਬਣ ਰਿਹਾ ਤਾਂ ਪਰਚਾ ਹੋ ਜਾਊਗਾ। ਉਸ ਤੋਂ ਬਾਅਦ ਫਿਰ ਜਿਹੜਾ ਮੁਕੱਦਮਾ ਚੱਲੂਗਾ, ਉਹਦੇ 'ਚ ਜੇ ਸਬੂਤ ਉਹਦੇ ਨਹੀਂ ਪੇਸ਼ ਹੁੰਦੇ ਤਾਂ ਬੰਦਾ ਬਰੀ ਹੋ ਜਾਊਗਾ।
ਔਰ ਇਹ ਵੀ ਇੱਕ ਦਾਅਵਾ ਕੀਤਾ ਜਾ ਰਿਹਾ, ਜਿਹੜੇ Malvinder Singh Mali ਦੇ ਹੱਕ 'ਚ ਇੱਕ ਚੰਡੀਗੜ੍ਹ 'ਚ ਵੱਡੀ ਪ੍ਰੈਸ ਕਾਨਫਰੰਸ ਹੋਈ, ਉਸ ਦੇ ਵਿੱਚ ਡਾਕਟਰ ਪਿਆਰੇ ਲਾਲ ਗਰਗ, ਪ੍ਰੋਫੈਸਰ ਮਨਜੀਤ ਸਿੰਘ, ਪੱਤਰਕਾਰ ਹਮੀਰ ਸਿੰਘ, ਹੋਰ ਬੜੇ ਸੱਜਣ ਸੀ ਉੱਥੇ।
ਤਾਂ
ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਿਹੜੀ ਐਫ ਆਈ ਆਰ ਦੇ ਵਿੱਚ ਸ਼ਿਕਾਇਤਕਰਤਾ ਨੇ amit jain, ਉਹ ਤੇ ਗਊ ਰਕਸ਼ਾ ਕੋਈ ਕਮਿਸ਼ਨ ਹੈ ਸਰਕਾਰ ਦਾ, ਉਹਦੇ ਮੈਂਬਰ ਵੀ ਹੈ, ਤੇ ਕਹਿੰਦੇ ਇਹਦਾ ਸਿੱਧਾ ਸੰਕੇਤ ਮਿਲਦਾ ਕਿ ਸਰਕਾਰ ਦੇ ਕਹਿਣ ਤੇ ਹੋਇਆ ਹੈ।
ਦੇਖੋ, ਇਹ ਤਾਂ ਜੇ ਆਪਾਂ ਮਤਲਬ ਮੈਂਬਰ ਨਾ ਵੀ ਹੋਣ ਤਾਂ ਵੀ ਜਿਸ ਤਰੀਕੇ ਨਾਲ ਇਹ ਘਟਨਾਕ੍ਰਮ ਹੋਇਆ, ਚਾਰ ਲਾਈਨਾਂ ਦੀ ਮਤਲਬ ਕੰਪਲੇਂਟ ਹੈ, ਕੰਪਲੇਂਟ 'ਚ ਕੋਈ ਡਿਟੇਲ ਨਹੀਂ ਹੈ ਕਿ ਕਿਹੜੇ ਲੀਡਰ ਨੂੰ ਕਿਹੜੇ ਦੇਵੀ ਦੇਵਤੇ ਨਾਲ ਤੁਲਨਾ ਕੀਤੀ ਗਈ ਹੈ ਤੇ ਕਿਵੇਂ ਉਹ ਗਲਤ ਹੈ। ਜਾਂ ਤਾਂ ਤੁਸੀਂ ਇਹ ਕਰੋ ਨਾ, ਸਿਰਫ ਇੰਨਾ ਕਹਿ ਦੇਣਾ ਕਿ ਜੀ ਮਤਲਬ ਅੱਜ ਮੈਂ ਇੰਟਰਵਿਊ 'ਚ ਕਹਿ ਦੇਵਾਂ ਕਿ ਜੀ ਲੋਕ ਅੱਜ ਕੱਲ੍ਹ ਰਾਮ ਰਾਜ ਲਿਆਉਣ ਨੂੰ ਫਿਰਦੇ ਨੇ, ਪਰ ਇਹਨਾਂ ਦਾ ਰਾਮ ਵਰਗਾ ਕਿਰਦਾਰ ਤੇ ਹੈ ਨਹੀਂ। ਹੁਣ ਇੰਨੀ ਗੱਲ 'ਤੇ ਕੋਈ ਮੇਰੇ 'ਤੇ ਪਰਚਾ ਦਰਜ ਕਰਾ ਸਕਦਾ ਕੋਈ? ਤੇ ਇਹਦੇ ਇਹਦੇ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਮੈਂ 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 ਪ੍ਰਭੂ ਰਾਮਚੰਦਰ ਜੀ ਨੂੰ ਕੋਈ ਉਹਨਾਂ ਨੂੰ ਮਾੜਾ ਥੋੜ੍ਹੀ ਕਿਹਾ, ਕਿਉਂਕਿ ਉਹ ਜਿਹੜੀ ਰਿਲੀਜੀਅਸ ਜਿਹੜੇ ਸਿੰਬਲ ਨੇ ਉਹ ਜਦੋਂ ਰਾਜਨੀਤੀ 'ਚ ਵਰਤੇ ਜਾ ਰਹੇ ਨੇ ਤਾਂ ਉਹਨਾਂ ਦੀ ਬੰਦਾ ਉਹਦੀ ਆਲੋਚਨਾ ਵੀ ਤਾਂ ਕਰ ਸਕਦਾ ਨਾ ਕਿ ਭਾਈ ਤੁਸੀਂ ਰਾਮ ਰਾਜ, ਜਦੋਂ ਜਿੱਦਾਂ ਭਗਤ ਪੂਰਨ ਸਿੰਘ ਨੇ ਕਿਹਾ ਸੀ ਕਿ ਖਾਲਿਸਤਾਨ ਨੂੰ ਲਿਆਉਣ ਨੂੰ ਫਿਰਦੇ ਹੋ, ਪਹਿਲਾਂ ਖਾਲਸੇ ਤਾਂ ਬਣ ਜਾਓ। ਹੁਣ ਇਹ ਇਹ ਗੱਲ ਕਹਿਣ 'ਚ ਕੀ ਮਤਲਬ ਗਲਤ ਕੀ ਹੈ ਇਹਦੇ 'ਚ? ਤੋ ਇਸੇ ਤਰੀਕੇ ਨਾਲ ਇਹ ਕਹਿਣਾ ਕਿ ਭਾਈ ਤੁਸੀਂ ਰਾਮ ਰਾਜ ਲਿਆਉਣ ਨੂੰ ਫਿਰਦੇ ਹੋ, ਪਹਿਲਾਂ ਪਹਿਲਾਂ ਜਿਹੜੇ ਰਾਮ ਦੇ ਸੇਵਕਾਂ ਵਰਗਾ ਕਿਰਦਾਰ ਤਾਂ ਬਣਾ ਲਓ, ਹੈ ਨਾ। ਤੋ ਨਾ ਤਾਂ ਡਿਟੇਲ ਹੈ ਕੁਛ, ਇਸ ਕਰਕੇ ਬਣਦਾ ਹੀ ਪਰਚਾ ਹੈ ਨਹੀਂ, ਵੈਸੇ ਵੀ ਕੁਐਸ਼ ਹੋਣ ਵਾਲੀ ਆ। ਦੂਸਰੀ ਗੱਲ, ਜੇ ਮੰਨ ਵੀ ਲਈਏ ਤਾਂ ਧਾਰਾ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਲੱਗੀ ਆ, ਉਹਦੇ 'ਚ ਵੱਧ ਤੋਂ ਵੱਧ ਸਜ਼ਾ ਤਿੰਨ ਸਾਲ ਹੈ, ਤਾਂ ਤਿੰਨ ਸਾਲ ਦੀ ਸਜ਼ਾ ਵਾਲੇ ਜੁਰਮ ਦੇ ਵਿੱਚ ਅਰੈਸਟ ਨਹੀਂ ਹੋ ਸਕਦੀ। ਉਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ, ਤੇ ਪਰ ਇਹਦੇ ਬਾਵਜੂਦ ਵੀ ਪੁਲਿਸ ਰਾਤ ਨੂੰ ਅਰੈਸਟ ਕਰਨ ਜਾਂਦੀ ਹੈ ਮੋਹਾਲੀ ਤੋਂ ਪਟਿਆਲੇ। ਹਾਲਾਂਕਿ ਆਮ ਤੌਰ 'ਤੇ ਜੇ ਅਸੀਂ ਆਪਾਂ ਕੋਈ ਸ਼ਿਕਾਇਤ ਕਰੀਏ ਤਾਂ ਭਾਵੇਂ ਤੀਜੇ ਦਿਨ ਆਉਣ, ਔਰ ਸ਼ਰੇਆਮ ਵੀਡੀਓ 'ਚ ਕਹਿ ਰਹੇ ਨੇ ਕਿ ਤੁਸੀਂ ਸ਼ਰਾਬ ਪੀ ਰਹੇ ਹੋ, ਮਤਲਬ ਕਰੈਕਟਰ ਅਸੈਸੀਨੇਸ਼ਨ ਹੋ ਰਹੇ ਨੇ। ਮਕਸਦ ਇੱਥੇ ਮਤਲਬ ਇਹ ਨਹੀਂ ਹੈ ਕਿ ਮਾਲੀ ਸਾਹਿਬ ਨੇ ਕਿਸੇ ਦੀਆਂ ਭਾਵਨਾਵਾਂ ਆਹਤ ਕੀਤੀਆਂ ਤੇ ਉਹਨਾਂ ਨੂੰ ਅਰੈਸਟ ਕਰਨਾ। ਉਹ ਤਾਂ ਚਲੋ ਮੁਕੱਦਮਾ ਚੱਲੇਗਾ, ਅਦਾਲਤ 'ਚ ਸਾਹਮਣੇ ਆ ਜਾਏਗਾ, ਜੇ ਉਹਨਾਂ ਨੇ ਭਾਵਨਾਵਾਂ ਆਹਤ ਕਰੀਆਂ ਨੇ ਤਾਂ ਸਜ਼ਾ ਹੋ ਜਾਏਗੀ, ਤੇ ਜੇ ਉਹਨਾਂ ਨੇ ਭਾਵਨਾਵਾਂ ਆਹਤ ਨਹੀਂ ਕਰੀਆਂ ਤਾਂ ਬਰੀ ਹੋ ਜਾਣਗੇ। ਪਰ ਇੱਥੇ ਜਿਹੜਾ ਜਿਹੜਾ ਜਿਸ ਤਰੀਕੇ ਨਾਲ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉੱਥੇ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਕੋਈ ਪੰਜ ਚਾਰ ਪੱਤਰਕਾਰ ਰਹਿ ਗਏ, ਪਹਿਲਾਂ ਤਾਂ ਗੋਦੀ ਮੀਡੀਆ ਬਣ ਹੀ ਚੁੱਕਿਆ ਵੈਸੇ, ਜਿਹੜਾ YouTube social media ਥੋੜ੍ਹਾ ਜਿਹਾ ਬਚਿਆ ਸੀ ਉਹ ਵੀ ਹੁਣ ਲਗਭਗ ਸਰਕਾਰੀ ਸਰਕਾਰੀ ਬੋਲੀ ਬੋਲਣ ਲੱਗ ਗਿਆ। ਤੇ ਮਕਸਦ ਇਹ ਹੈ ਕਿ ਸੁਨੇਹਾ ਦੇਣਾ ਕਿ ਸੰਭਲ ਜਾਓ, ਨਹੀਂ ਤੇ ਤੁਹਾਡੇ ਨਾਲ ਵੀ ਐਨੀ ਐਵੇਂ ਅਰੈਸਟ ਕਰਾਂਗੇ, ਤੁਹਾਨੂੰ ਵੀ ਤੁਹਾਨੂੰ ਵੀ ਅਸੀਂ ਇਸ ਤਰ੍ਹਾਂ ਹੀ ਜਲੀਲ ਕਰਾਂਗੇ।
ਜੇ ਸਰਕਾਰ ਇਹੋ ਜਿਹੀ ਨੀਤੀ ਤੇ ਆਈ ਜਾਵੇ, ਉਤਰ ਹੀ ਆਵੇ, ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡੇ ਕਾਨੂੰਨ ਦੀਆਂ ਜਿਹੜੀਆਂ ਵੱਡੀਆਂ ਕਿਤਾਬਾਂ ਨੇ ਉਹ ਸਾਨੂੰ ਬਚਾ ਨਹੀਂ ਸਕਦੀਆਂ?
ਨਹੀਂ, ਬਿਲਕੁਲ ਬਚਾਉਣਗੀਆਂ। ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਦੇ ਇੱਥੇ ਹੁਣ ਮਾਲੀ ਸਾਹਿਬ ਨਾਲ ਮੈਂ ਸੰਪਰਕ ਕਰਾਂ ਕਰਾਂਗਾ ਜਦੋਂ ਹੁਣ ਮਤਲਬ ਇਹ ਹੁਣ ਜੇ ਗੱਲਬਾਤ ਹੋ ਜਾਂਦੀ ਆ ਤਾਂ ਪਹਿਲਾਂ ਤਾਂ ਇਹ ਇਹਨਾਂ ਜਿਹੜੇ ਅਫਸਰਾਂ ਨੇ ਇਹਨਾਂ 'ਤੇ ਅਸੀਂ ਹਾਈ ਕੋਰਟ 'ਚ ਕੰਟੈਂਪਟ ਪਾਵਾਂਗੇ, ਕਿਉਂਕਿ ਇਹ ਇਹ ਸੁਪਰੀਮ ਕੋਰਟ ਨੇ ਇਖਤਿਆਰ ਦਿੱਤੇ ਨੇ ਕਿ ਜੇ ਤੁਸੀਂ ਤਿੰਨ ਸਾਲ ਸੱਤ ਸਾਲ ਤੋਂ ਘੱਟ ਦੀ ਸਜ਼ਾ ਦੇ ਜੁਰਮ 'ਚ ਅਰੈਸਟ ਕਰਦੇ ਹੋ ਤਾਂ ਤੁਸੀਂ ਆਪਣਾ ਜਿਹੜਾ ਹੈਗਾ ਉਹਦੇ ਤੁਹਾਡੇ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਹੋਊਗਾ, ਅਸੀਂ ਡੀ ਜੀ ਪੀ ਨੂੰ ਵੀ ਲਿਖਾਂਗੇ, ਤਾਂ ਦੂਸਰਾ ਅਸੀਂ ਕੰਟੈਂਪਟ ਵੀ ਪਾਵਾਂਗੇ।
ਇੱਕ ਉਸ ਵੀਡੀਓ ਵਿੱਚ ਜਦੋਂ ਅਰੈਸਟ ਕੀਤਾ ਜਾ ਰਿਹਾ ਹੈ ਕਿ ਇੰਸਪੈਕਟਰ ਦੀ ਉੱਥੇ ਯੂਨੀਫਾਰਮ ਨਜ਼ਰ ਨਹੀਂ ਆ ਰਹੀ, ਕੀ ਇਹ ਜ਼ਰੂਰੀ ਨਹੀਂ ਹੁੰਦਾ ਜਾਂ ਕੁਝ ਅਫਸਰ ਸਿਵਲ 'ਚ ਵੀ ਜਾ ਸਕਦੇ ਅਰੈਸਟ ਵੇਲੇ?
ਉਹਦੇ 'ਚ ਇਹ ਹੈ ਕਿ ਆਇਡੈਂਟੀਫਿਕੇਸ਼ਨ ਬਿਲਕੁਲ ਤੁਹਾਡੇ ਮਤਲਬ ਜਾਂ ਤਾਂ ਪਹਿਨੀ ਹੋਣੀ ਚਾਹੀਦੀ ਆ, ਜਾਂ ਫਿਰ ਤੁਸੀਂ ਜਦੋਂ ਪੁੱਛੋ ਤਾਂ ਉਹ ਤੁਹਾਨੂੰ ਆਪਣੀ ਆਇਡੈਂਟੀਟੀ ਦੱਸੇ, ਜੇ ਤੁਸੀਂ ਉਹਦਾ I card we check ਕਰ ਸਕਦੇ ਹੋ। ਹੁਣ ਮੈਨੂੰ ਇਹ ਪਤਾ ਨਹੀਂ ਕਿ ਮਾਲੀ ਸਾਹਿਬ ਨੇ ਉੱਥੇ ਉਹਨਾਂ ਨੂੰ, ਉਹ ਤਾਂ ਇਹ ਵੀਡੀਓ 'ਚ ਤਾਂ ਕਹਿ ਰਿਹਾ ਕਿ ਮੈਂ ਤੁਹਾਨੂੰ ਦੱਸਤਾ ਮੈਂ ਕੌਣ ਆ, ਅਤੇ ਹੁਣ ਇਹ ਨਹੀਂ ਪਤਾ ਵੀ I card ਉਹਨਾਂ ਦਾ ਚੈੱਕ ਕਰਿਆ ਕਿ ਨਹੀਂ ਕਰਿਆ। ਅਤੇ ਜੇ ਉਹਨਾਂ ਨੇ I card ਆਪਣਾ ਚੈੱਕ ਕਰਾਤਾ ਫਿਰ ਉਹ ਕੋਈ ਗੱਲ ਨਹੀਂ ਆ, ਅਦਰਵਾਈਜ਼ ਅਰੈਸਟ ਕਰਨ ਦਾ ਮਤਲਬ ਹੁੰਦਾ ਕਿ ਬੰਦਾ ਆਪਣੀ ਡਰੈਸ 'ਚ ਜਾਵੇ ਔਰ ਉਹਦੇ ਜਿੱਥੇ ਜਿਹੜੀ ਨੇਮ ਪਲੇਟ ਲੱਗੀ ਹੁੰਦੀ ਆ ਇਹ ਹੈ ਆਪਣੀ ਜਿਹੜੀ ਹੈਗੀ ਆ ਦੱਸੇ, ਪ੍ਰੋਪਰ ਯੂਨੀਫਾਰਮ ਦੱਸੇ, ਆਪਣਾ ਨਾਮ ਦੱਸੇ, ਆਪਣੀ ਡੈਜੀਗਨੇਸ਼ਨ ਦੱਸੇ ਔਰ ਦੱਸੇ ਮੈਂ ਕਿਹੜੇ ਥਾਣੇ 'ਚੋਂ ਆਇਆ ਔਰ ਤੁਹਾਡੇ ਖਿਲਾਫ ਸ਼ਿਕਾਇਤ ਕੀ ਆ ਅਤੇ ਧਾਰਾ ਕਿਹੜੀ ਕਿਹੜੀ ਆ।
ਪ੍ਰੋਪਰ ਯੂਨੀਫਾਰਮ।
ਉਸ ਤੋਂ ਬਾਅਦ ਪਰਿਵਾਰ ਦੇ ਕਿਸੇ ਮੈਂਬਰ ਦੇ ਉੱਥੇ ਦਸਤਖਤ ਕਰਾਉਣੇ ਕਰਾਉਣੇ ਜ਼ਰੂਰੀ ਨੇ ਪੰਚਨਾਮੇ 'ਤੇ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਦੌਰਾਨ ਹੀ ਜੇ ਮਤਲਬ ਕੋਈ ਦੋਸ਼ੀ ਚਾਹਵੇ ਤਾਂ ਉਹਨੂੰ ਉਹਦੇ ਵਕੀਲ ਨਾਲ ਵੀ ਗੱਲ ਕਰਨ ਦਾ ਮੌਕਾ ਇਹ ਦੇਣਾ ਪੈਂਦਾ, ਇਹ ਕਾਨੂੰਨ ਹੈ। ਤੇ ਇਸ ਕਰਕੇ ਇਹ ਤਾਂ ਬੜਾ ਮੇਰੇ ਖਿਆਲ 'ਚ ਇੱਕ ਤਰੀਕੇ ਨਾਲ ਬਲੈਸਿੰਗ ਇਨ ਡਿਸਗਾਈਜ਼ ਹੈ, ਕਿਉਂਕਿ ਮਾਲੀ ਸਾਹਿਬ ਬਾਗੀ ਬੰਦੇ ਨੇ, ਉਹਨਾਂ ਨੂੰ ਕੋਈ ਨਾ ਫਰਕ ਨਹੀਂ ਪੈਂਦਾ ਜੇਲ੍ਹ ਜਾਣ ਨਾਲ। ਇਹਦੇ ਨਾਲ ਇਹਦੇ ਨਾਲ ਫਾਇਦਾ ਇਹ ਹੋ ਗਿਆ ਕਿ ਇੱਕ ਤਾਂ ਪੱਤਰਕਾਰਾਂ ਦੇ ਵਿੱਚ ਵੀ ਥੋੜ੍ਹਾ ਰੋਸ ਜਾਗੇਗਾ, ਪਬਲਿਕ ਰੋਸ ਜਾਗੇਗਾ ਥੋੜ੍ਹਾ ਜਿਹਾ, ਜਿਹੜਾ ਜਿਹੜੀ ਜਿਹੜੀ ਅੰਦਰ ਅੰਦਰ ਹੀ ਧੁਖ ਰਹੀ ਸੀਗੀ ਜਿਹੜੀ ਘੁਟਨ, ਉਹ ਬਾਹਰ ਆਏਗੀ। ਔਰ ਦੂਸਰਾ ਇਹਦੇ ਕਾਨੂੰਨੀ ਚਾਰਾਜੋਈ ਇਹਦੀ ਕੀਤੀ ਜਾਏਗੀ ਤਾਂ ਕਿ ਅੱਗੇ ਤੋਂ।
ਕਿਉਂਕਿ ਖੁਦ ਖੁਦ ਮਾਲੀ ਸਾਹਿਬ ਜਦੋਂ ਪੇਸ਼ੀ ਭੁਗਤ ਰਹੇ, ਇੱਕ ਵੀਡੀਓ ਕਲਿੱਪ ਸਾਹਮਣੇ ਆਇਆ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਆਖਿਆ ਕਿ ਝੂਠੀ ਐਫ ਆਈ ਆਰ ਹੈ ਔਰ ਮੇਰੇ ਖਿਲਾਫ ਨਾ ਕੋਈ ਵੀਡੀਓ ਹੈ ਤੇ ਨਾ ਹੀ ਕਿਤੇ ਲਿਖਤੀ ਰੂਪ 'ਚ ਮਿਲਦਾ ਜਿਹੜੀ ਵਿੱਚ ਗੱਲ ਲਿਖੀ ਗਈ ਹੈ ਸ਼ਿਕਾਇਤ 'ਚ।
ਦੇਖੋ, ਮੈਂ ਕੱਲ੍ਹ ਨੂੰ ਹੁਣ ਚਲਾਨ 'ਚ ਤਾਂ ਕੁਛ ਕਰ ਦੇਣ ਉਹ, ਪਰ ਇਹ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ ਹਨ। ਐਫ ਆਈ ਆਰ ਪੜ੍ਹ ਕੇ ਤਾਂ ਨਹੀਂ ਲੱਗ ਰਿਹਾ ਕਿ ਐਫ ਆਈ ਆਰ ਬਣਦੀ ਆ, ਔਰ ਇੱਕ ਇੱਕ ਪਲ ਲਈ ਮੰਨ ਵੀ ਲਈਏ, ਔਰ ਕਿੰਨੀ ਤੇਜ਼ੀ ਨਾਲ ਦੇਖੋ ਅੱਜ ਹੀ ਇੰਟਰਵਿਊ ਹੋਈ, ਅੱਜ ਹੀ ਕੰਪਲੇਂਟ ਦਿੱਤੀ, ਅੱਜ ਹੀ ਐਫ ਆਈ ਆਰ ਹੋਈ, ਅੱਜ ਹੀ ਰਾਤ ਨੂੰ ਅਰੈਸਟ ਵੀ ਕਰ ਲਿਆ ਪਟਿਆਲੇ ਤੋਂ। ਤੋ ਚੀਜ਼ਾਂ ਆਪਣੇ ਆਪ ਦੱਸ ਰਹੀਆਂ ਨੇ ਕਿ ਮਕਸਦ ਕੁਝ ਹੋਰ ਹੈ ਨਾ। ਤੇ ਮਕਸਦ ਇਹ ਨਹੀਂ ਹੈ ਕਿ ਵੀ ਕਿਸੇ ਦੀ ਭਾਵਨਾਵਾਂ ਆਹਤ ਹੋਈਆਂ ਨੇ ਤਾਂ ਅੱਛਾ, ਜੇ ਭਾਵਨਾਵਾਂ ਆਹਤ ਹੋਈਆਂ ਹੁੰਦੀਆਂ ਤਾਂ ਹੁਣ ਕਿੰਨੇ ਕੁ ਹਿੰਦੂ ਸੰਗਠਨ ਨੇ ਜਿਨ੍ਹਾਂ ਨੇ ਮਤਲਬ ਪ੍ਰੋਟੈਸਟ ਕਰਤਾ? ਔਰ ਮੈਨੂੰ ਲੱਗਦਾ ਵੀ ਸਾਰੇ ਪੰਜਾਬ ਚੋਂ ਕਿਸੇ ਬੰਦੇ ਨੂੰ ਇਹ ਗੱਲ ਦਾ ਪਤਾ ਵੀ ਨਹੀਂ ਕਿ ਮਾਲੀ ਸਾਹਿਬ ਬੋਲੇ ਕੀ ਨੇ, ਆਪਾਂ ਨੂੰ ਨਹੀਂ ਪਤਾ ਕੀ ਬੋਲੇ ਨੇ, ਹੈ ਨਾ? ਤੋ ਜਿਹੜੇ ਗੱਲ ਦਾ ਪਤਾ ਹੀ ਨਹੀਂ ਕਿ ਬੋਲੇ ਕੀ ਨੇ, ਤਾਂ ਅੰਦਰੋਂ ਅੰਦਰ ਹੀ ਥੋੜ੍ਹੀ ਗਿਟਮਿਟ ਹੁੰਦੀ ਹੈ। ਤੇ ਮਤਲਬ ਇਹ ਤਾਂ ਧੱਜੀਆਂ ਉਡਾਈਆਂ ਜਾ ਰਹੀਆਂ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਦੀਆਂ। ਔਰ ਹੁਣ ਉਹ ਕੇਸ ਬਲਕਿ ਇੱਕ ਹੁਣੇ ਪੈਂਡਿੰਗ ਪਿਆ, ਇਹਦੇ 'ਚ ਪੰਜਾਬ ਦੀ ਹਾਲੇ ਸੁਣਵਾਈ ਹੋਣੀ ਹੈ। ਮੈਂ ਉਹਦੇ 'ਚ ਮੈਂ ਚੈੱਕ ਕਰ ਰਿਹਾ ਸੀ ਹਾਈ ਸੁਪਰੀਮ ਕੋਰਟ ਦੀ ਡੇਟ। ਹੁਣ ਪਹਿਲਾਂ ਉਹਨਾਂ ਨੇ ਕੁਛ ਮੇਰੇ ਖਿਆਲ ਬਾਰਾਂ ਕਿ ਤੇਰਾਂ ਸਟੇਟਾਂ ਨੂੰ ਟਾਈਮ ਦਿੱਤਾ ਇੱਕ ਦਿਨ ਸੁਣਨ ਦਾ, ਫਿਰ ਪੰਜਾਬ ਦੀ ਵਾਰੀ ਆਉਣੀ ਹੈ। ਤੇ ਉਹਦੇ 'ਚ ਇਹਨਾਂ ਨੇ ਸਬੂਤ ਪੇਸ਼ ਕਰਨੇ ਨੇ ਕਿ ਅਸੀਂ ਅਰਨੇਸ਼ ਕੁਮਾਰ ਜੱਜਮੈਂਟ ਨੂੰ ਕਿਵੇਂ ਕੰਪਲਾਈ ਕੀਤਾ, ਤਾਂ ਉਹਦੇ ਇਹਨਾਂ ਨੂੰ ਐਫੀਡੇਵਿਟ ਦੇਣਾ ਪਏਗਾ। ਉੱਥੇ ਅਸੀਂ ਵੀ ਇਹ ਸਬੂਤ ਲਾਵਾਂਗੇ ਕਿ ਆਹ ਦੇਖੋ ਇਹ ਧੱਜੀਆਂ ਉਡਾ ਰਹੇ ਨੇ, ਬਾਵਜੂਦ ਇਹਦੇ ਕਿ ਬਾਰ-ਬਾਰ ਸੁਪਰੀਮ ਕੋਰਟ ਇੱਕ ਨਹੀਂ ਘੱਟੋ ਘੱਟ ਦੋ ਹਜ਼ਾਰ ਤੇਰਾਂ ਤੋਂ ਦਸ ਜੱਜਮੈਂਟਾਂ 'ਚ ਇਹ ਕਹਿ ਚੁੱਕੀ ਹੈ ਸਟੇਟਾਂ ਨੂੰ, ਨਾ ਸਿਰਫ ਸਟੇਟਾਂ ਨੂੰ, ਹਾਈ ਕੋਰਟਾਂ ਨੂੰ ਵੀ ਕਿ ਤੁਸੀਂ ਮੋਨੀਟਰ ਕਰੋ, ਐਫੀਡੇਵਿਟ ਦਿਓ ਕਿ ਤੁਸੀਂ ਮੋਨੀਟਰ ਕਰ ਰਹੇ ਹੋ, ਔਰ ਜਿਹੜੇ ਤੁਹਾਡੇ ਜਿਹੜੇ ਜਿਹੜੇ ਜੁਡੀਸ਼ੀਅਲ ਅਫਸਰ ਨੇ ਜਿਹੜੇ ਰਿਮਾਂਡ ਦੇ ਰਹੇ ਨੇ ਜਾਂ ਈਵਨ ਜੁਡੀਸ਼ੀਅਲ ਕਸਟਡੀ ਵੀ ਭੇਜ ਰਹੇ ਨੇ ਬਿਨਾਂ ਵਜ੍ਹਾ, ਤਾਂ ਤੁਸੀਂ ਉਹਨਾਂ 'ਤੇ ਐਕਸ਼ਨ ਲਓ। ਤਾਂ ਇਹ ਬੜਾ ਇੱਕ ਮੇਰੇ ਖਿਆਲ 'ਚ ਇੱਕ ਲੈਂਡਮਾਰਕ ਜੱਜਮੈਂਟ ਬਣੇਗੀ। ਅਤੇ ਜੇ ਮਤਲਬ ਇਹਨੂੰ ਸਾਡੇ ਕੋਲ ਬਿਲਕੁਲ ਕਾਨੂੰਨੀ ਸਾਡੇ ਕੋਲ ਅਖਤਿਆਰ ਪੂਰੇ ਹੈਗੇ ਨੇ, ਕੋਈ ਇਹ ਨਾ ਸਮਝੇ ਸਰਕਾਰ ਜੇ ਕੋਈ ਮਤਲਬ ਮੁੱਖ ਮੰਤਰੀ ਬਣ ਗਿਆ ਜਾਂ ਕੋਈ ਪ੍ਰਧਾਨ ਮੰਤਰੀ ਬਣ ਗਿਆ, ਇਹ ਇਹ ਤਾਂ ਇੱਥੇ ਕਾਨੂੰਨ ਦਾ ਰਾਜ ਹੈ। ਚਲੋ ਠੀਕ ਹੈ, ਧੱਕਾ ਹੋ ਜਾਂਦਾ, ਪਰ ਆਖਰ ਨੂੰ ਕਾਨੂੰਨ ਦੀ ਜਿੱਤ ਹੁੰਦੀ ਹੈ। ਬੰਦੇ ਜਿਹੜੇ ਜੇ ਜੇ ਬੰਦੇ ਲੜਦੇ ਰਹਿਣ, ਬੰਦੇ ਡਟੇ ਰਹਿਣ, ਔਰ ਮਾਲੀ ਸਾਹਿਬ ਬਾਗੀ ਬੰਦੇ ਨੇ ਅਤੇ ਮੈਨੂੰ ਲੱਗਦਾ ਵੀ ਉਹ ਲੜਨਗੇ ਇਸ ਖਿਲਾਫ, ਅਤੇ ਉਹਨਾਂ ਦਾ ਸਾਥ ਦੇਣ ਲਈ ਅਸੀਂ ਬਿਲਕੁਲ ਤਿਆਰ ਹਾਂ। ਜਦੋਂ ਮਾਲੀ ਸਾਹਿਬ ਕਹਿਣਗੇ ਕਾਨੂੰਨੀ ਇਹਦੀ ਲੜਾਈ ਲੜਾਂਗੇ ਔਰ ਇਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਕਰਾਵਾਂਗੇ ਜੀ।
ਬਹੁਤ ਸ਼ੁਕਰੀਆ। ਤਾਂ ਅਸੀਂ ਕਾਨੂੰਨ ਦੇ ਨਜ਼ਰੀਏ ਤੋਂ ਐਫ ਆਈ ਆਰ 'ਚ ਜਿੰਨਾ ਕੁਝ ਦਰਜ ਹੈ ਉਸ ਦੇ ਆਧਾਰ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿੱਥੇ ਕਿੱਥੇ ਕੌਣ ਕੌਣ ਗਲਤ ਹੈ, ਕੌਣ ਗਲਤ ਹੈ, ਉਸ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਖਮਿਆਜੇ ਉਸ ਨੂੰ ਭੁਗਤਣੇ ਪੈ ਸਕਦੇ ਨੇ, ਇਹ ਵੀ ਅਸੀਂ ਗੱਲਬਾਤ ਕੀਤੀ ਹੈ। ਤਾਂ ਐਡਵੋਕੇਟ ਜਗਤਾਰ ਸਿੰਘ ਸਿੱਧੂ ਹੋਰਾਂ ਨੇ ਸਾਰੀ ਗੱਲਬਾਤ ਸਮਝਾ ਦਿੱਤੀ ਹੈ ਕਿ ਕਾਨੂੰਨ ਕੀ ਕਹਿੰਦਾ ਹੈ ਔਰ ਪੁਲਿਸ ਦੀ ਜਿਹੜੀ ਅਮਲੀ ਰੂਪ ਦੇ ਵਿੱਚ ਕਾਰਵਾਈ ਹੈ ਉਹ ਕੁਝ ਹੋਰ ਕਹਿੰਦੀ ਹੈ। ਇਹ ਸਾਰੀਆਂ ਗੱਲਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? Malvinder Singh Mali ਤੇ ਕੀਤੀ ਗਈ ਕਾਰਵਾਈ ਦੇ ਪਿੱਛੇ ਕੀ ਹੋਰ ਕੋਈ ਕਾਰਨ ਨੇ, ਜਾਂ ਫਿਰ ਵਾਕਈ ਉਹਨਾਂ ਦੀ ਬੋਲਬਾਣੀ ਜਾਂ ਉਹਨਾਂ ਦੇ ਦਿੱਤੇ ਗਏ ਕਿਸੇ ਇੰਟਰਵਿਊ ਦੇ ਵਿੱਚ ਜਾਂ ਭਾਸ਼ਣ ਦੇ ਵਿੱਚ ਕੋਈ ਐਸੀ ਸ਼ਬਦ ਸੀ, ਐਸੀ ਗੱਲ ਸੀ ਕਿ ਉਹਨਾਂ ਨੂੰ ਅਰੈਸਟ ਕਰਨਾ ਜ਼ਰੂਰੀ ਸੀ? ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਦਾਲਤੀ ਕਾਰਵਾਈ ਅੱਗੇ ਵਧੇਗੀ, ਅਦਾਲਤ ਦੇ ਵਿੱਚ ਦਲੀਲਾਂ ਚੱਲਣਗੀਆਂ, ਤਰਕ ਚੱਲਣਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ, ਕੌਣ ਸੱਚਾ ਤੇ ਕੌਣ ਝੂਠਾ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.